अपना होटल है सर पर बहुत ही सोना पर आया है इसमें तुम्हारी हां जी आ, बिल्कुल सही किया तुसी आ, बड़ा पुराना है ये नाम है बड़ा करारा पूर्ण जेड़ा जड़ा कि तुसी गाना ही हिट सॉन्ग सुनिया होना अ ते आ, पहला भी यही हिट रे नंबर तो ये साडी हाँ पर कहानी दे नाल बहुत रिलेट करता ਮਤਲਬ ਸਾਡੀ ਕਹਾਣੀ ਜਿਹੜੀ ਹੈਗੀ ਆ ਉਹ ਬੜਾ ਕਰਾਰਾ ਪੂਤਲਾ ਦੇ ਲਾਲ ਮਿਲਦੀ ਹੈ ਉਹ ਦਾ ਰੀਜ਼ਨ ਮੈਂ ਤੁਹਾਨੂੰ ਦੱਸਦੀ ਆ ਪੂਤ ਨੇ ਵੀ ਚਟਣੀ ਹੁੰਦੀ ਹੈ ਖੱਟੀ ਮਿੱਠੀ ਤੇ ਉਹ ਉਹ ਆ ਚਾਹ ਮਝੂੜ ਰਕੀ ਕੀ ਫਾਇਦਾ ਹੈ ਨਾ ਬਹੁਤ ਮਜ਼ੇਦਾਰ ਬਣਦੀ ਆ ਹਰੀ ਮਿਰਚ ਆ ਹਾਂ ਹਰੀ ਮਿਰਚ ਨਾਲ ਕੋਈ ਕੁਝ ਤੇ ਜਿੱਦਾਂ ਦੀ ਚਟਣੀ ਬਣਦੀ ਨਾ ਉਦਾਂ ਦੀ ਸਾਡੀ ਫਿਲਮ ਆ ਬੜਾ ਕਰਾਰੀ ਬੜੀ ਕਰਾਰੀ ਚਟਨੀ ਦੋਵਾਂਗੀ ਮੈਂ ਇਹ ਤੇ ਇਹਦੇ ਚ ਇਮੋਸ਼ਨਸ ਵੀ ਹੈ ਇਹਦੇ ਚ ਕਾਮੇਡੀ ਵੀ ਹੈ ਇਹਦੇ ਚ ਪੰਜਾਬੀ ਕਲਚਰ ਵੀ ਹੈ ਗਿੱਧਾ ਵੀ ਹੈ ਪੰਗੜੇ ਸਾਰੀ ਤਰ੍ਹਾਂ ਦੀਆਂ ਚੀਜ਼ਾਂ ਇਹਦੇ ਚ ਪਾਈਆਂ ਗਈਆਂ ਤੇ ਇੱਕ ਗੱਲ ਹੋਰ ਤੁਹਾਨੂੰ ਦੱਸਣਾ ਚਾਹੂੰਗੀ ਕਿ ਇਹ ਜਿਹੜੀ ਫਿਲਮ ਹੈਗੀ ਹੈ ਇਹ ਆਲਰੇਡੀ ਮਰਾਠੀ ਚ ਬਣ ਚੁੱਕੀ ਹੈ ਤੇ ਮਰਾਠੀ ਦਾ ਔਰ ਬਹੁਤ ਵੱਡੀ ਹਿੱਟ ਰਹੀ ਹੈ આજ ਤੱਕ ਦੀ ਮੈਨੂੰ ਲੱਗਦਾ ਹੈ ਕਿ ਸਭ ਤੋਂ ਵੱਡੀ ਮਰਾਠੀ ਦੀਆਂ ਹਿੱਟ ਫਿਲਮਾਂ ਚ ਇਹਦਾ ਨਾਮ ਆਉਂਦਾ ਹੈ ਮਿਊਜ਼ਿਕ ਮਿਊਜ਼ਿਕ ਬੰਦ ਕਰਾ ਦੀ ਇਹਨਾਂ ਇਹਦਾ ਨਾਮ ਆਂਦਾ ਹੈ ਇਸ ਇਹਦੇ ਚ ਕੀ ਹੈ ਹੁਣ ਪੰਜਾਬੀ ਕਲਚਰ ਪਾ ਕੇ ਪੰਜਾਬੀ ਪੰਗੜੇ ਗਿੱਧੇ ਪਾ ਕੇ ਬਾਕੀ ਜਿਹੜੀ ਕਹਾਣੀ ਉਹੀ ਰੱਖੀ ਗਈ ਹੈ ਔਰ ਉਹ ਕਹਾਣੀ ਇੰਨੀ ਕੁ ਸੋਹਣੀ ਹੈ ਕਿ ਫਿਲਮ ਬੜੀ ਛੋਟੀ ਜਿਹੀ ਸੀ ਉਹ ਮਰਾਠੀ ਦੀ ਪਰ ਉਹ ਐਨੀ ਜ਼ਿਆਦਾ ਚੱਲੀ ਕਿ ਉਹਨੇ 80-90 ਕਰੋੜ ਦਾ ਬਿਜ਼ਨਸ ਸ਼ਾਇਦ 90 ਕਰੋੜ ਤੋਂ ਵੀ ਉੱਪਰ ਦਾ ਬਿਜ਼ਨਸ ਕੀਤਾ ਤੇ ਇਹ ਔਰਤਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਉਹਨਾਂ ਦੀਆਂ ਫੀਲਿੰਗਸ ਉਹਨਾਂ ਦੀਆਂ ਛੋਟ-ਛੋਟੀਆਂ ਇਮੋਸ਼ਨਸ ਉਹ ਕੀ ਚਾਹੁੰਦੀਆਂ ਜ਼ਿੰਦਗੀ ਤੋਂ ਜਿਹੜੀਆਂ ਕੁੱਟ-ਕੁੱਟ ਕੇ ਔਰਤਾਂ ਜਿੰਦੀਆਂ ਰਹਿੰਦੀਆਂ ਉਹਨਾਂ ਦੀਆਂ ਕਈ ਹੌਬੀਜ਼ ਹੁੰਦੀਆਂ ਜਿਹੜੀਆਂ ਕਿ ਉਹ ਪੂਰੀਆਂ ਹੀ ਨਹੀਂ ਕਰ ਪਾਉਂਦੀਆਂ ਆਪਣੀ ਪੂਰੀ ਲਾਈਫ 'ਚ ਨਾ ਤੇ ਉਹਦੇ ਬਾਰੇ ਕਿ ਹਰ ਇੱਕ ਇਨਸਾਨ ਨੂੰ ਜੀਣ ਦਾ ਹੱਕ ਹੈ ਹਰ ਔਰਤ ਨੂੰ ਜੀਣ ਦਾ ਹੱਕ ਹੈ ਜਿਹੜਾ ਪਰਿਵਾਰ ਹੈ ਉਹਦਾ ਉਹ ਆਪਣੇ ਪਰਿਵਾਰ ਦਾ ਖਿਆਲ ਰੱਖਤੇ ਰੱਖਦੇ ਪਰਿਵਾਰ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਉਹ ਸੌਰਤ ਦੀਆਂ ਵੀ ਕੁਝ ਇੱਛਾਵਾਂ ਕੁਝ ਹੌਬੀਜ਼ ਐ ਕੋਈ ਉਹਨਾਂ ਦਾ ਖਿਆਲ ਰੱਖਾਂ

ਪਾਜੀ 6 6 ਆਇਆ ਐਕਟ੍ਰੀਸ ਜਿਹੜੀ ਕਹਾਣੀ ਆ ਉਹ ਹੀਰੋ ਆਸ ਜਦੋਂ ਫਿਲਮ ਦੇਖੋਗੇ ਨਾ ਸਾਰੀਆਂ ਜਿੰਨੀਆਂ ਵੀ ਆਪਾਂ 6 ਪੈਣਾ ਹੈ ਸਾਰੀਆਂ 6 ਪੈਣਾਂ ਦੀਆਂ ਅਲੱਗ-ਅਲੱਗ ਸਟੋਰੀਜ਼ ਆਪਾਂ ਲੇਖਿਆ ਜਾਵੇ ਤੇ 6 ਫਿਲਮਾਂ ਦੇਖ ਕੇ ਆਉਣਾ ਤੇ 6 ਤਰ੍ਹਾਂ 6 ਤਰ੍ਹਾਂ ਦੀਆਂ 6 ਤਰ੍ਹਾਂ ਦੇ ਸੁਭਾਅ ਕੁੜੀਆਂ ਦੇ ਔਰ ਜਦੋਂ ਤੁਸੀਂ ਸਾਰੇ ਦੇਖੋਗੇ ਫਿਲਮ ਤੁਹਾਨੂੰ ਲੱਗੂਗਾ ਕਿ ਯਾਰ ਐਦੇ ਵਰਗਿਆਂ ਕਿ ਐਦੇ ਵਰਗਿਆਂ ਅਲੱਗ-ਅਲੱਗ ਤਰ੍ਹਾਂ ਦੇ ਸਾਰਿਆਂ ਦੇ ਸੁਭਾਅ ਉਸ ਤਰ੍ਹਾਂ ਦੇ ਉਹਨਾਂ ਦੀ ਸਾਰੇ ਨੇਚਰ ਲੜਾਈ ਝਗੜੇ ਜਿੱਦਾਂ ਆਪਾਂ ਛੋਟੇ ਹੁੰਦੇ ਆਪਣੀਆਂ ਭੈਣਾਂ ਨਾਲ ਲੜੀਦਾ ਹੁੰਦਾ ਸੀ ਕਿਉਂਕਿ ਮੇਰੀਆਂ ਆਪਣੀਆਂ ਚਾਰ ਭੈਣਾਂ ਹੈਗੀਆਂ ਤੇ ਆਪਾਂ ਛੋਟੇ ਹੁੰਦੇ ਨਿੱਕੀ-ਨਿੱਕੀਆਂ ਗੱਲਾਂ ਤੋਂ ਲੜਦੇ ਹੁੰਦੇ ਸੀ ਤੇ ਉਹ ਇਹਦੇ ਵਿੱਚ ਤੁਹਾਨੂੰ ਬਹੁਤ ਸੋਹਣੀਆਂ ਚੀਜ਼ਾਂ ਲੱਗੂਗੀਆਂ ਤਾਂ ਲੱਗੂਗਾ ਕਿ ਆਪਾਂ ਪਿੱਛੇ ਬਚਪਨ ਚ ਹੀ ਚਲੇ ਗਏ ਮੰਨਤ ਦਾ ਕਹਿਣ ਦਾ ਮਤਲਬ ਹੈ ਕਿ ਤੁਸੀਂ ਇੱਕ ਟਿਕਟ ਖਰਚੋਗੇ ਨਾ ਤਾਂ ਉੱਤੇ 6 ਫਿਲਮਾਂ ਤੁਹਾਨੂੰ ਮਿਲੂਗੀਆਂ ਕਿੰਨਾ ਫਾਇਦਾ ਹੈ ਤੁਹਾਡਾ ਸੋਚੋ ਮੈਂ ਕਹਿੰਦਾ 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 ਮੈਂ ਕਹ ਦੇਖੋ ਜੀ ਮੈਨੂੰ ਲੱਗਦਾ ਪੰਜਾਬੀ ਬੋਲੀ ਮਾਂ ਬੋਲੀ ਜਿਹੜੀ ਸਾਡੀ ਹੈਗੀ ਆ ਪੰਜਾਬੀ ਕਲਚਰ ਤੋਂ ਉੱਪਰ ਪੰਜਾਬੀ ਸੱਭਿਆਚਾਰ ਸਾਡੀ ਸੰਸਕ੍ਰਿਤੀ ਤੋਂ ਉੱਪਰ ਮੈਨੂੰ ਤਾਂ ਕੁਝ ਲੱਗਦਾ ਨਹੀਂ ਕਿਉਂਕਿ ਮੈਂ ਇੱਥੇ ਦੀ ਹੈਗੀ ਆ ਮੈਂ ਇੱਥੇ ਹੀ ਪੈਦਾ ਹੋਈ ਆ ਤੇ ਉਹ ਜਿਹੜਾ ਭੁੱਲਣਾ ਹੈ ਨਾ ਉਹ ਬੜਾ ਦੁੱਖ ਦਿੰਦਾ ਤੁਸੀਂ ਅੱਜ ਘਰਾਂ 'ਚ ਵੀ ਜਾਓ ਨਾ ਕਈਆਂ 'ਚ ਪੰਜਾਬੀ ਘਰਾਂ 'ਚ ਜਿੱਥੇ ਆਪਣੀਆਂ ਫੈਮਲੀਆਂ ਆ ਉਹ ਵੇਖੋਗੇ ਬੱਚੇ ਹਿੰਦੀ 'ਚ ਬੋਲੋ ਬੱਚੇ ਇੰਗਲਿਸ਼ 'ਚ ਬੋਲੋ ਉਹਨਾਂ ਨੂੰ ਪੰਜਾਬੀ ਨਹੀਂ ਤੁਸੀਂ ਬੋਲਣ ਦਿੰਦੇ ਇਹ ਕਿੰਨੀ ਗਲਤ ਗੱਲ ਆ ਮੇਰਾ ਬੇਟਾ ਜਿਹੜਾ ਨਾਨਕ ਹੈ ਉਹ ਉੱਥੇ ਪੈਦਾ ਹੋਇਆ ਬੰਬੇ ਚ ਉਹ ਲਿਖ ਵੀ ਸਕਦਾ ਹੈ ਉਹ ਪੜ੍ਹ ਵੀ ਸਕਦਾ ਤੇ ਉਹ ਬੋਲ ਵੀ ਸਕਦਾ ਤੇ ਮਤਲਬ ਅਸੀਂ ਆਪਣੇ ਬੱਚਿਆਂ ਨੂੰ ਇਹ ਸੰਸਕਾਰ ਦੇ ਰਹੇ ਆਂ ਔਰ ਹਰ ਇੱਕ ਨੂੰ ਦੇਣੇ ਚਾਹੀਦੇ ਆ ਮੇਰੇ ਖਿਆਲ ਚ ਕਿ ਸਾਡੀ ਮਾਂ ਬੋਲੀ ਤੋਂ ਜਿਹਨੂੰ ਤੁਸੀਂ ਦੂਸਰੀਆਂ ਭਾਸ਼ਾਵਾਂ ਜ਼ਰੂਰ ਸਿੱਖੋ ਮੈਂ ਕਹਿੰਦੀ ਤੁਸੀਂ ਸਾਰੀ ਲਗ ਲਗ ਤਰੰਗੀਆਂ ਹੋ ਤਾਂ ਬਹੁਤ ਹੀ ਅੱਛੀ ਗੱਲ ਹੈ ਪਰ ਤੁਸੀਂ ਆਪਣੀ ਮਾਂ ਬੋਲੀ ਨੂੰ ਨਾ ਭੁੱਲੋ ਕਿਉਂਕਿ ਜੇ ਤੁਸੀਂ ਆਪਣੀ ਮਾਂ ਬੋਲੀ ਆਪਣੇ ਕਲਚਰ ਆਪਣੇ ਗਿੱਧੇ ਪੰਗੜੇ ਆਪਣੀ ਸੰਸਕ੍ਰਿਤੀ ਨੂੰ ਭੁੱਲ ਗਏ ਤਾਂ ਫਿਰ ਗੱਲ ਹੀ ਕੀ ਕੌਣ ਕਰੇਗਾ ਇਹਨੂੰ ਪ੍ਰੋਮੋਟ ਜਿਹੜੀਆਂ ਇੰਨੀ ਆ ਚੰਗੀਆਂ ਚੀਜ਼ਾਂ ਇੱਕ ਦਿਨ ਮਤਲਬ ਕਈ ਸਾਡੇ ਨਾ ਵਰਡ ਜਿੱਦਾਂ ਪੁਦੀਨਾ ਕਈ ਕਹਿੰਦੇ ਪੁਦੀਨਾ ਕੀ ਹੁੰਦਾ ਪੂਦਨਾ ਆ ਪੂਦਨਾ ਸਾਰੀ ਪੂਦਨਾ ਕੀ ਹੁੰਦਾ ਕਹਿੰਦੇ ਪੂਦਨਾ ਫਿਰ ਦੱਸਦਾ ਬੰਦਾ ਕਿ ਇਹ ਪੁਦੀਨਾ ਹੁੰਦਾ ਤੇ ਮਤਲਬ ਕਈ ਚੀਜ਼ਾਂ ਕਈ ਉਸ ਕਹੇਗਾ ਸੁਝ ਘਰੋਲਾ ਸੂਜਪੜੋਲਾ ਤੇ ਫਿਰ ਸੌਰੀ ਮੈਂ ਹੀ ਗਲਤ ਬੋਲਤਾ ਸੂਜਪੜੋਲਾ ਸੂਜਪੜੋਲਾ ਤੇ ਮੈਂ ਉਹਨਾਂ ਨੂੰ ਪੁੱਛਿਆ ਸੂਜਪੜੋਲਾ ਕੀ ਹੁੰਦਾ ਕਿਉਂਕਿ ਸ ਆਮ ਭਾਸ਼ਾ 'ਚ ਉਹਨੂੰ ਬੋਲਣਾ ਹੀ ਭੁੱਲ ਗਏ ਆ ਮਤਲਬ ਐਨੇ ਕਈ ਨਾ ਦੇ ਵਰਡਸ ਜਿਹੜੇ ਆਪਾਂ ਭੁੱਲ ਚੁੱਕੇ ਆ ਸਾਨੂੰ ਮੈਨੂੰ ਖੁਦ ਨੂੰ ਪੁੱਛਣਾ ਪਿਆ ਕਿ ਸੂਜਪੜੋਲਾ ਕੀ ਹੁੰਦਾ ਤੇ ਇਹ ਅੱਛੀ ਗੱਲ ਨਹੀਂ ਹੈ ਮੈਨੂੰ ਲੱਗਦਾ ਕਿ ਸਾਡੀ ਸੰਸਕ੍ਰਿਤੀ ਔਰ ਮਾਂ ਬੋਲੀ ਜਿਹੜੀ ਹੈ ਉਹ ਹਮੇਸ਼ਾ ਸਾਨੂੰ ਹਨ ਐ ਫਿਰ ਮੈਂ ਵੀ ਸਿਖਾਏਗੀ ਨਹੀਂ ਐ ਫਿਰ ਮੈਂ ਵੀ ਸਿਖਾਏਗੀ ਕਿ ਪਰਿਵਾਰ ਤੋਂ ਵੱਧ ਕੁਝ ਵੀ ਨਹੀਂ ਹੈ ਅਸੀਂ ਅੱਜਕੱਲ ਆਪਣੇ ਅੰਡੀ ਗਵੰਡੀ ਦੋਸਤੇ ਕਿੱਤੀ ਪਾਰਟੀ ਸਾਰਿਆਂ ਵਿੱਚ ਕੁਲ ਗਏ ਆ ਤੇ ਪਹਿਲੇ ਇਹਨਾਂ ਦਾ ਕੈਰੈਕਟਰ ਅੰਗਰੇਜ਼ ਕੋਲ ਵੀ ਪਹਿਲੇ ਅੰਡੀ ਗਵੰਡੀ ਦੋਸਤਾਂ ਨੂੰ ਲੱਭਦੀ ਹੈ ਫਿਰ ਇਹਨੂੰ ਸਮਝ ਆਉਂਦਾ ਹੈ ਕਿ ਨਹੀਂ ਮੇਰੀ ਪਹਿਣਾ ਆ ਗਈਆਂ ਪਹਿਣਾ ਨਾਲ ਕੰਮ ਕਰਨਾ ਚਾਹੀਦਾ ਤੇ ਮੈਨੂੰ ਲੱਗਦਾ ਹੈ ਇਹ ਫਿਲਮ ਇਹ ਵੀ ਸਿਖਾਏਗੀ ਕਿ ਪਰਿਵਾਰ ਤੋਂ ਵੱਡ ਕੁਝ ਵੀ ਨਹੀਂ ਤੇ ਦੇਖੋ ਜੀ ਇਹ ਜਿਹੜੀ ਤੁਸ ਤੁਹਾਨੂੰ ਲੱਗਦਾ ਹੁਣ ਅੰਡੀ ਗਵੰਡੀ ਸਾਰੇ ਪਰ ਇਹਦਾ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਨੀ ਹ ਕਿਉਂਕਿ ਦੁਬਈ ਚ ਪੈਦਾ ਹੋਈ ਔਰੇ ਪੰਜਾਬ ਗਈ ਨਹੀਂ ਰਹੀ ਉਹਦੇ باوجود ਵੀ ਇਹ ਪੰਜਾਬੀ ਬੋਲ ਰਹੀ ਹੈ ਬੜੀ ਅੱਛੀ ਗੱਲ ਹੈ ਮਤਲਬ ਇਹਨੇ ਸਿੱਖੀ ਆਪਣੀ ਨਾਨੀ ਕੋ ਆਪਣੀ ਦਾਦੀ ਕੋ ਲੋ ਪਰ ਕਿਉਂਕਿ ਇਹਦੀ ਜਿਹੜੀ ਹੈਗੀ ਰਹੀ ਨਹੀਂ ਹੈ ਇੱਥੇ ਤਕਰੀਬਨ ਦੁਬਈ ਰਹੀ ਦੁਬਈ ਤੋਂ ਬਾਅਦ ਬੰਬੇ ਰਹੀ ਇਸ ਕਰਕੇ ਜਿਹੜਾ ਆਂਦੀ ਗੌਂਦੀ ਇੱਧਰ ਉੱਧਰ ਹੋ ਗਿਆ ਥੋੜਾ ਜਿਹਾ ਲੈ ਬੰਦੇ 200 ਵਾਲੇ ਕੀ ਤੁਸੀਂ ਬੋਲੀਵੁੱਡ ਦੇ ਵਿੱਚ ਕਾਫੀ ਅੱਛੇ ਰਹੇ ਹੋ ਜੀ ਔਰ ਪੰਜਾਬ ਦੇ ਵਿੱਚ ਪੰਜਾਬੀ ਫਿਲਮ ਤੁਸੀਂ ਕਾਹਦੇ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ ਬਹੁਤ ਹੀ ਸੋਨਾ ਐਕਸਪੀਰੀਅੰਸ ਰਿਹਾ ਇੱਕ ਤੇ ਬੋਲੀਵੁੱਡ ਦੀ ਇੱਥੇ ਵੀ ਹੈਗੀ ਤੇ ਇੱਕ ਸਾਥ ਵੀ ਮਿਲ ਗਿਆ ਪਰ ਪ੍ਰੋਡਕਸ਼ਨ ਬੜੀ ਸੋਹਣੀ ਸੀ ਸਟੋਰੀ ਤੇ ਇੰਨੀ ਚੰਗੀ ਲੱਗੀ ਮੈਨੂੰ ਐਸ ਵਾਸਤੇ ਮੈਂ ਹਾਂ ਕਿਤੀ ਐ ਫਿਲਮ ਵਾਸਤੇ ਬਿਕੋਜ਼ ਐ 6 ਪਹਿਨਾ ਇਕੁਅਲ ਰੋਲਸ ਅਗੇਨ ਤੁਹਾਨੂੰ ਕਦੀ ਨਹੀਂ ਲੱਗੇਗਾ ਐ ਵਾਦਾ ਹੈ ਕਿ ਆਏ ਐ ਘਟੇ ਮੇਰਾ ਐਕਸਪੀਰੀਅੰਸ ਬਹੁਤ ਹੀ ਸੋਨਾ ਰਿਹਾ ਐਂਡ ਮੈਂ ਬਹੁਤ ਸਾਰਾ ਕੰਮ ਕਰਨਾ ਚਾਹੁੰਦੀ ਆ ਐਥੇ ਕਹਿੰਦੇ ਨੇ ਕਿ ਦੋ ਬੀਪੀਆਂ ਕੱਸੀਆਂ ਇਹਨਾਂ ਨੂੰ ਚੋਖਾ ਰਣਾ ਮੁਸ਼ਕਿਲ ਸੀ ਇਹਨੇ ਕੈਪੇਸਿਟਾ ਦੇ ਦਿੱਤਾ ਮੌਕਾ ਹਾਂ ਉਹ ਡਾਇਰੈਕਟਰ ਦੇ ਬਾਅਦ ਸਾਰੇ ਨਿਕਲ ਗਏ ਤੀਆਂ ਲੱਗੀਆਂ ਹੋਈਆਂ ਸੀ ਤੀਆਂ ਆਸਤੇ ਤੀਆਂ ਦਾ ਮੇਲਾ ਸ਼ੁਰੂ ਕਰ ਲੈ ਸੀ ਨਹੀਂ ਉਹਨੇ ਪਹਿਲਾਂ ਵੀ ਜਦ ਨੀਵੇਂ ਸੱਸ ਕੁੜੀ ਨਹੀਂ ਬਣਾਈ ਵਿਚਾਰੇ ਨੇ ਉਹ ਵੀ ਉਹਦੇ ਵਿੱਚ ਬੜੀਆਂ ਜਲਾਨੀਆਂ ਸੀ ਇਹਦੇ ਵਿੱਚ ਵੀ ਬਹੁਤ ਸਾਰੀਆਂ ਤਾਂ ਪਹਿਲਾਂ ਉਹਦੇ ਥੋੜੇ Baal ਸੀਗੇ ਪਰਵੇਂ ਤੇ ਉਸ ਤੋਂ ਬਾਅਦ ਥੋੜੇ ਕੱਟ ਹੋ ਗਏ ਹੁਣ ਮੈਂ ਕਿਥੋਂ ਅਗਲੀ ਬਣਾਉਂਗਾ ਕੁਰੇਟ ਕਰਾ ਗਣੇ ਨਾਂ ਦੇ ਵਕ ਬੜਾ ਮਜ਼ਾ ਆਣਾ ਜਦੋਂ ਪਾਰਟ 2 ਬਣਾਏਗਾ ਜਿਵੇਂ ਕਿ ਅੱਜਕੱਲੇ ਫਿਲਮਾਂ ਦੀ ਗੱਲ ਕਰੀ ਤਾਂ ਐਕਸ਼ਨ ਫਿਲਮਾਂ ਨੂੰ ਆਸਮਾਨ ਜੈ ਫਿਲਮਾਂ ਮਰਦ ਪ੍ਰਧਾਨ ਕਹਿੰਦੇ ਹੀਰੋ ਨਹੀਂ ਜਦਾਂ ਬਣਦਾ ਇਹ ਨੂੰ ਪਹਿਲਾਂ ਵੀ ਦਿੱਸੇ ਜਵੇ ਪੁਰਾਣੀਆਂ ਫਿਲਮਾਂ ਦੇਖੇ ਉੱਥੇ ਵੀ ਹੀਰੋ ਨੂੰ ਥੋੜਾ ਸਾਈਡ ਤੇ ਰੱਖਦੇ ਫਿਰ ਹੀਰੋ ਜਦਾਂ ਕੋਲ ਬਿਲਕੁਲ ਆਲਰੇਡੀ ਤੁਸੀਂ ਬੇਸ਼ੱਕਾਰ ਰਹੀ ਲੱਗਦਾ ਹੈ ਕਿ ਅੱਗੇ ਨਾਂ ਨੂੰ ਬਧੇਗਾ ਇਹ ਹੀਰੋ ਨੇਮ ਨੂੰ ਹੈ ਮੁਤਾਬਿਕ ਬਿਲਕੁਲ ਜੀ ਮੈਨੂੰ ਇਹ ਲੱਗਦਾ ਹੈ ਕਿ ਇਹ ਜੇ ਫਿਲਮ ਚੱਲਦੀ ਹੈ ਵਾਈ ਗੁਰੂ ਕਰੇ ਜਿਵੇਂ ਕਿ ਦਰਸ਼ਕਾਂ ਨੇ ਹਮੇਸ਼ਾ ਬਹੁਤ ਪਸੰਦ ਕੀਤਾ ਸਾਡੀਆਂ ਫਿਲਮਾਂ ਨੂੰ ਤੇ ਵਾਹਿਗੁਰੂ ਕਰੇ ਕਿ ਇਹ ਫਿਲਮ ਚੱਲੇ ਔਰ ਇੱਕ ਨਵੀਂ ਹਿਸਟਰੀ ਕ੍ਰੀਏਟ ਕਰੇਗੀ ਪੰਜਾਬੀ ਫਿਲਮ ਇੰਡਸਟਰੀ ਚ ਇੱਕ ਨਵਾਂ ਇਤਿਹਾਸ ਬਣਾਏਗੀ ਕਿਉਂਕਿ ਐਦਾਂ ਦੀ ਫਿਲਮ ਕਦੀ ਬਣੀ ਨਹੀਂ ਹੈ ਮੈਂ ਤਾਂ ਬਹੁਤ ਜਿਵੇਂ ਤੁਸੀਂ ਜਾਣਦੇ ਹੋ ਮੈਂ ਕਾਫੀ ਪੰਜਾਬੀ ਫਿਲਮਾਂ ਕੀਤੀਆਂ ਪਰ ਮੈਂ ਕਹੂੰਗੀ ਕਿ ਇਹ ਨਾ ਇੱਕ ਅਲੱਗ ਹੀ ਬੱਕਰੀ ਜਿਹੀ ਫਿਲਮ ਹੈ ਇਹ ਇਹ ਔਰਤਾਂ ਦੀ ਔਰ ਇਹ ਵੀ ਨਹੀਂ ਹੈ ਕਿ ਜਿੱਦਾਂ ਕਿ ਅਸੀਂ ਕਹਾਂਗੇ ਕਿ ਇੱਕਦਮ ਜਿਹੜੀਆਂ ਯੰਗ ਯੰਗ ਹੀਰੋਇਨਸ ਹੁੰਦੀਆਂ ਹੈ ਤੇ ਉਹਨਾਂ ਦੇ ਆ ਗਿਆ ਨੇ ਅਸੀਂ ਯੰਗ ਤੋਂ ਪੈਂਟੀ ਸੀ ਯੰਗ ਤੋਂ ਯੰਗ ਹੈ ਤੇ ਉਹ ਉਹ ਜਿਹੜੀਆਂ ਹੈਗੀਆਂ ਉਹਨਾਂ ਦੇ ਜਿਹੜਾ ਲਵ ਸਟੋਰੀਜ਼ ਹੁੰਦੀਆਂ ਜਾਂ ਗਾਣੇ ਹੁੰਦੇ ਆ ਉਹਦਾ ਦੇ ਪਿਆਰਮਸ ਹੁੰਦਾ ਉਹ ਸਾਰੇ ਆਲਰੇਡੀ ਲੋਕ ਦੇਖ ਚੁੱਕੇ ਆ ਹੁਣ ਲੋਕਾਂ ਨੂੰ ਚਾਹੀਦਾ ਹੈ ਰੀਅਲਿਸਟਿਕ ਜਿਹੜੀਆਂ ਅੱਜ ਕੱਲ ਉਹਨਾਂ ਦੀ ਜ਼ਿੰਦਗੀ ਨੂੰ ਰਿਲੇਟ ਕਰਦੀਆਂ ਹੋਈਆਂ ਫਿਲਮਾਂ ਉਹਨਾਂ ਨੂੰ ਲੱਗੇ ਕਿ ਉਹਨਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਤੇ ਇਹ ਜਿਹੜੀ ਹੈਗੀ ਹੈ ਜਿਹੜੀਆਂ ਵੀ ਲੇਡੀਜ਼ ਹੈਗੀਆਂ ਤੇ ਉਹਨਾਂ ਦੀ ਜਿਹੜੀ ਕਹਾਣੀ ਐ ਛੇ ਕਹਾਣੀਆਂ ਉਹਦੇ ਨਾਲ ਹਰ ਔਰਤ ਆਪਣੇ ਆਪ ਨੂੰ ਰਿਲੇਟ ਕਰੇਗੀ ਚਾਹੇ ਕਿ ਕਿਉਂ ਬੱਚੀਆਂ ਚਾਹੇ 10 ਸਾਲ ਦੀਆਂ ਹੋਣ ਜਾਂ 70 ਸਾਲ ਦੀ ਸਾਡੀ ਨਾਨੀ ਦਾਦੀ ਹੋਵੇ ਉਹ ਸਾਰੇ ਇਹ ਕਹਣਗੇ ਕਿ ਤੇ ਮੇਰੀ ਕਹਾਣੀ ਹੈ ਇਹ ਤਾਂ ਮੇਰੇ ਨਾਲ ਵੀ ਹੋਇਆ ਸੋ ਇਹ ਕਿੰਨੀ ਚੰਗੀ ਗੱਲ ਹੈ ਕਿ ਜਦੋਂ ਅਸੀਂ ਇਹ ਸਮਝਦੇ ਹਾਂ ਨਾ ਕਿ ਇਹ ਸਾਡੇ ਜ਼ਮੀਨ ਦੀ ਗੱਲ ਹੈ ਸਾਡੇ ਪੰਜਾਬ ਦੀ ਗੱਲ ਹੈ ਇਹ ਸਾਡੀ ਆਪਣੀ ਗੱਲ ਹੈ ਕਿ ਸਾਡੇ ਇਮੋਸ਼ਨ ਸਾਡੀ ਫੀਲਿੰਗਸ ਆਰ ਜੋ ਅਸੀਂ ਮਹਿਸੂਸ ਕਰਦੇ ਆ ਉਹਦੀ ਗੱਲ ਹੈ ਤਾਂ ਫਿਰ ਅਸੀਂ ਜ਼ਿਆਦਾ ਉਹਦੇ ਨਾਲ ਜੁੜਦੇ ਆ ਇਹਹੀ ਰੀਜ਼ਨ ਸੀ ਕਿ ਫਿਲਮ ਇੰਨੀ ਚੱਲੀ मतलब ये नहीं कि मराठी च भी बने या गुजराती च बने या किसी भी लैंग्वेज च बने किसी भी दुनिया दे हिस्से दी लैंग्वेज बने ये एक औरत दी जिंदगी दी कहानी है सो ए इमोशंस दी कहानी होने दी फीलिंग होना दी इच्छावा दी कहानी है सो so, मैंने लगता है जेड़े भी बंदा इस फिल्म को देखने जाएगा ओना रिलेशनशिप्स बहुत बेटर हो जानेगी अपनी ਰਾਪੈਂਡੇ ਹਸਬੰਡ ਵਾਈਫ ਦੇ ਕਿਉਂਕਿ ਉਹ ਸਮਝਣ ਲੱਗਣਗੇ ਕਿ ਮੇਰੀ بیوی ਮੇਰੇ ਤੋਂ ਕੀ ਚਾਹਦੀ ਹੈ ਮੇਰੀ ਭੈਣ ਮੇਰੇ ਤੋਂ ਕੀ ਚਾਹਦੀ ਹੈ ਮੇਰੀ ਮਾਂ ਕੀ ਚਾਹਦੀ ਹੈ ਆਪਣੇ ਪੁੱਤ ਦੇ ਆਪਣੀ ਧੀ ਤੋਂ ਇੱਕ ਛੋਟਾ ਜਿਹਾ ਪਿਆਰ ਦਾ ਇੱਕ ਕਹਿੰਦੀ ਮੈਨੂੰ ਜੱਫੀ ਪਾਲੇ ਮੇਰੀ ਬੇਟੀ ਔਰ ਕਦੇ ਮੰਮੀ ਮੈਂ ਤੈਨੂੰ ਬੜੀ ਯਾਦ ਕਰਦੀ ਆ ਜਾਂ ਬੇਟਾ ਕਹੇ ਕਿ ਮੈਂ ਅੱਜ ਗਿਆ ਸੀ ਤੇਰੇ ਜਿਹਾ ਜਹੀ ਖਾਣਾ ਨਹੀਂ ਤੇਰੇ ਜਹਾ ਕੋਈ ਬਣਾਉਂਦਾ ਤੇਰੀ ਜਿਹੀ ਰੋਟੀ ਕੋਈ ਨਹੀਂ ਬਣਾਉਂਦਾ ਇਹ ਛੋਟੀਆਂ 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 ਗੱਲਾਂ ਹੁੰਦੀਆਂ ਪਰ ਬਹੁਤ ਮਾਇਨੇ ਰੱਖਦੀਆਂ ਜ਼ਿੰਦਗੀ 'ਚ ਹੈ ਨਾ ਤੇ ਇੱਕ ਵਾਈਫ ਜਿਹੜੀ ਹੁੰਦੀ ਆ ਉਹ ਆਪਣੇ ਹਸਬੰਡ ਤੋਂ ਕੀ ਐਕਸਪੈਕਟ ਕਰਦੀ ਪੈਸਾ ਔਰ ਇਹ ਉਹ ਚੀਜ਼ਾਂ ਤਾਂ ਚਲੋ ਠੀਕ ਹੈ ਉਹ ਕਦੀ ਚਾਹੁੰਦੀ ਹੈ ਕਿ ਮੇਰੇ ਹਸਬੰਡ ਮੈਨੂੰ ਕਹੇ ਕਿ ਮੈਂ ਤੈਨੂੰ ਅੱਜ ਵੀ ਬਹੁਤ ਪਿਆਰ ਕਰਦਾ ਜਾਂ ਤੇਰੇ ਜਿੰਨੀ ਸੋਹਣੀ ਤਾਂ ਹੋਰ ਕੋਈ ਹੈ ਹੀ ਨਹੀਂ ਤੇ ਮਤਲਬ ਇਹ ਗੱਲਾਂ ਛੋਟੀਆਂ ਪਰ ਇੱਕ ਔਰਤ ਲਈ ਇਹ ਬਹੁਤ ਵੱਡੀਆਂ ਗੱਲਾਂ ਆ ਜਿਵੇਂ ਕਿ ਤੁਹਾਡੇ ਪਿੰਡ ਨੂੰ ਤੁਸੀਂ 6 ਪੈਣ ਦੱਸਿਆ ਪਰ ਵਾਰ ਵੱਡਾ ਬਹਾਇਆ ਜੇ ਅਸ ਤੋਂ ਪੁਰਾਣੇ ਲੋਕ ਦੀ ਗੱਲ ਹੈ ਕਿ ਇੱਕ ਪਰਿਵਾਰ ਵਿੱਚ ਬਹੁਤ ਜ਼ਿਆਦਾ ਬੱਚੇ ਹੁੰਦੇ ਸਨ ਵੱਡਾ ਪਰਿਵਾਰ ਹੁੰਦਾ ਸੀ ਪਰ ਹੁਣ ਸਮੇਂ ਦੇ ਹਿਸਾਬ ਨਾਲ ਦੇਖੀਏ ਤੇ ਅੱਜ ਕੱਲ 2 ਜਾਂ 2 ਬੱਚੇ ਰੱਖਦੇ ਨੇ ਇਹ ਲੱਗਦਾ ਕਿ ਇਸ ਨੂੰ ਫਿਲਮ ਦੇਖਣ ਤੋਂ ਬਾਅਦ ਲੱਗੇਗਾ ਕਿ ਪਰਿਵਾਰ ਵੱਡਣਾ ਚਾਹੀਦਾ ਹੈ ਤਾਂ ਜੋ ਆਪਸੀ ਤ੍ਰੇਸ ਆ ਹਾਂ ਤੁਸੀਂ ਦੇ ਲੋ 6 ਪੈਣਾ ਸਾਡੀ ਮਾਂ ਨੇ ਜੰਮੀ ਆ ਪਹਿਲਾ ਹੁੰਦਾ ਸੀ ਛੋਟੀ ਵਾਲੀ ਹੋਈ ਉਸ ਤੋਂ ਬਾਅਦ ਦੂਜੀ ਹੋਈ ਉਹਨੇ ਹੀ ਆਪਣੇ ਭਰਾ ਨੂੰ ਸਾਂਭ ਲਿਆ ਉਹ ਤੋਂ ਅਗਲੀ ਹੋਈ ਉਹਨੇ ਉਹਨਾਂ ਨੂੰ ਸਾਂਭ ਲਿਆ ਐਦਾਂ ਕਰਕੇ ਮਤਲਬ ਆਪੇ ਹੀ ਪਾਲ ਜਾਂਦੇ ਸੀ ਏਨੇ ਏਨੇ ਬੱਚੇ ਅੱਜ ਕੱਲ੍ਹ ਲੋਕ ਇੱਕ ਬੱਚਾ ਨਹੀਂ ਪੈਦਾ ਕਰਦੇ ਉਹਨਾਂ ਨੂੰ ਲੱਗਦਾ ਕੀ ਤਾਂ ਇਹ ਲੱਗਦਾ ਕਿ ਇਸ ਨਾਲ ਕੁੜੀਆਂ ਦੀ ਕਦਰ ਵਧੂਗੀ ਜਿਵੇਂ ਤੁਸੀਂ ਛੇਤਨ ਵਰ ਉਹ ਦਿਖਾਇਆ ਮਜ਼ਬੂਤੀ ਦਸਾਈ ਸੈਂਚੂਲਤਾ ਨਹੀਂ ਮਰਦਾ ਹਾ ਕੀ ਦਿਖਾਈ

ਕਤਰੀਬਨ 90% ਅਜਵੀ ਮੁੰਡਿਆਂ ਨੂੰ ਹੀ ਉੱਪਰ ਸਮਝਿਆ ਜਾਂਦਾ ਹੈ ਕਿ ਕੁੜੀਆਂ ਜਦ ਕਿ ਕੁੜੀਆਂ ਤੁਸੀਂ ਦੇਖ ਲਓ ਜਿੰਨੇ ਵੀ ਐਗਜ਼ਾਮਸ ਹੁੰਦੇ ਨੇ ਉਹਦੇ ਚ ਸਭ ਤੋਂ ਜ਼ਿਆਦਾ ਜਿਹੜੀ ਹੈਗੇ ਪਰਸੈਂਟੇਜ ਤੁਸੀਂ ਕੁੜੀਆਂ ਦੀ ਦੇਖਦੇ ਹੋ ਅੱਜ ਡਾਕਟਰਸ ਦੇਖ ਲਓ ਇੰਜੀਨੀਅਰ ਦੇਖ ਲਓ ਸਾਰੀ ਹਰ ਚੀਜ਼ 'ਚ ਕੁੜੀਆਂ ਵੱਧਦੀ ਵੱਧ ਰਹੀਆਂ ਠੀਕ ਹੈ ਉਹਨਾਂ ਦੇ ਪਰਿਵਾਰਾਂ ਨੇ ਉਹਨਾਂ ਨੂੰ ਸਪੋਰਟ ਕੀਤਾ ਪਰ ਜ਼ਿਆਦਾ ਮੈਕਸਿਮਮ ਤੁਸੀਂ ਪਰਿਵਾਰਾਂ 'ਚ ਦੇਖੋਗੇ ਕਿ ਤੁਸੀਂ ਵੀ ਘਰ 'ਚ ਤੁਸੀਂ ਕੰਮ ਕਰਦੇ ਆ ਤੁਹਾਡੀ ਵਾਈਫ ਵੀ ਕੰਮ ਕਰਦੀ ਆ ਪਰ ਚਾਹ ਬਣਾਉਣ ਲਈ ਜਾਂ ਰੋਟੀ ਬਣਾਉਣ ਲਈ ਉਹਨੂੰ ਹੀ ਕਿਹਾ ਜਾਊਗਾ ਤੁਹਾਨੂੰ ਨਹੀਂ ਕਿਹਾ ਜਾਏਗਾ ਹੈਨਾ ਉਹ ਵੀ ਉਨਾ ਹੀ ਥੱਕ ਕੇ ਆਏਗੀ ਜਿੰਨਾ ਤੁਸੀਂ ਥੱਕ ਕੇ ਆਉਂਦੇ ਹੋ ਔਰ ਉਹਨਾਂ ਨੂੰ ਵੀ ਉਨਾ ਹੀ ਕੰਮ ਕਰਨਾ ਪੈਂਦਾ ਬਾਅਦ ਜਿੰਨਾ ਤੁਹਾਨੂੰ ਕਰਨਾ ਪੈਂਦਾ ਫਿਰ ਵੀ ਔਰਤ ਤੋਂ ਇੰਨੀ ਐਕਸਪੈਕਟੇਸ਼ਨਸ ਕੀਤੀਆਂ ਜਾਂਦੀਆਂ ਹਨ ਇਹ ਸਾਰੀਆਂ ਚੀਜ਼ਾਂ ਨੂੰ ਇਹ ਸ਼ਾਇਦ ਸਾਡੀ ਕਹਾਣੀ ਹਲਕਾ ਜਿਹਾ ਚੇਂਜ ਕਰੇਗੀ ਪਰ ਇਹ ਨਹੀਂ ਹੈ ਕਿ ਇਹਦੇ ਚ ਸਿਰਫ ਔਰਤਾਂ ਨੂੰ ਦਿਖਾਇਆ ਗਿਆ ਕਿ ਔਰਤਾਂ ਕੀ ਫੀਲ ਕਰਦੀਆਂ ਇਹਦੇ ਵਿੱਚ ਆਦਮੀਆਂ ਦੀ ਦੇ ਲਈ ਵੀ ਇਹ ਹੈ ਕਿ ਕੁਝ ਔਰਤਾਂ ਜਿਹੜੀਆਂ ਆਪਣੇ ਹਸਬੰਦ ਦੇ ਪੈਸੇ ਨੂੰ ਕੋ ਸਮਝਦੀਆਂ ਹੀ ਨਹੀਂ ਆ ਜਿਹੜਾ ਰੋਲ ਕਰਦੀ ਸਾਡੀ ਫੁਕਰੀ ਬਣ ਤੇ ਤੇ ਇਹ ਜਿਹੜੀ ਹੈਗੀ ਇਹ ਬ੍ਰਾਂਡਡ ਕੱਪੜੇ ਪਾਉਂਦੀ ਹੈ ਪੋਰਸ ਲੈਂਦੀ ਹੈ ਇੱਕ ਵਾਰੀ ਸੂਟ ਪਾ ਲਿਆ ਦੂਜਾ ਪਾਉਂਦੀ ਨਹੀਂ ਸਾਨੂੰ ਪੰਜਾਂ ਨੂੰ ਜਲਾਉਂਦੀ ਹੈ ਕਹਿੰਦੀ ਮੇਰੇ ਕੋਲ ਤਾਂ ਗੱਡੀ ਨਵੀਂ ਆ ਗਈ ਮੇਰੇ ਕੋਲ ਤਾਂ ਘਰ ਨਵਾਂ ਮੈਂ ਅੱਜ ਨਵੀਂ ਡਾਇਮੰਡ ਦੀ ਰਿੰਗ ਲਈ ਹੈ ਪਰ ਉਹਦਾ ਹਸਬੰਡ ਕਿੱਦਾਂ ਉਹ ਪੈਸੇ ਕਮਾ ਕੇ ਲਿਆਉਂਦਾ ਹੈ ਔਰ ਉਹਨੂੰ ਕਿੰਨੀ ਸਵੇਰ ਤੋਂ ਲੈ ਕੇ ਰਾਤ ਤੱਕ ਕਿੰਨੀ ਮਿਹਨਤ ਕਰਨੀ ਪੈਂਦੀ ਹੈ ਉਹ ਕੋਈ ਔਰਤਾਂ ਉਹ ਵੀ ਨਹੀਂ ਸਮਝਦੀਆਂ ਠੀਕ ਹੈ ਇਹ ਉਹਨਾਂ ਦੀ ਵੀ ਕਹਾਣੀ ਹੈ ਕੀ ਔਰਤ ਨੂੰ ਕੀ ਸਮਝਣਾ ਚਾਹੀਦਾ ਹੈ আর aadmi ਨੂੰ ਕੀ ਔਰਤ ਨੂੰ ਕਿੱਦਾਂ ਸਮਝਣਾ ਚਾਹੀਦਾ ਹੈ ਇਹ ਦੋਨਾਂ ਪੱਖਾਂ ਤੋਂ ਲਈ ਗਈ ਫਿਲਮ ਹੈ ਇਸ ਫਿਲਮ ਦੇ ਵਿੱਚ ਇਹ ਸ਼ੇਪ ਹੈ ਨਾ ਸੰਦੇ ਦਾ ਪਿਆਰ ਨੂੰ ਮਿਲਿਆ ਬਹੁਤ ਜਿਆਦਾ ਲੱਗਿਆ ਕਿ ਨਹੀਂ ਇਹਨੂੰ ਸਾਈਡ ਤੇ ਰੱਖੋ ਇਹਨੂੰ ਜਦੋਂ ਮੈਂ ਕਿਹਾ ਨਾ ਨਹੀਂ ਸਾਈਡ ਤੇ ਰੱਖੋ ਵਾਲੀ ਦਾ ਕੋਈ ਗੱਲ ਨਹੀਂ ਜੀ ਕਿਉਂਕਿ ਨਾ ਸਾਰਿਆਂ ਹਾਂ ਕਿੱਦਾਂ ਕਿੱਦਾਂ ਸਾਰੇ ਹੱਸਦੇ ਸੀ ਸੀਗੇ ਤੇ ਸਾਰਿਆਂ ਨੂੰ ਇਕੱਠਿਆਂ ਨੂੰ ਮੱਥੇ ਨਾਲ ਕਿਸੇ ਨੂੰ ਕੋਨੇ ਚ ਬਿਠਾਵਾ ਨਹੀਂ ਸਕਦੇ ਇੰਨੇ ਵਧੀਆ ਵਧੀਆ ਐਕਟ੍ਰੈਸ ਨੂੰ ਕੋਨੇ ਚ ਕੇਰਨ ਦਰੋਂ ਫਿਲਮ ਦੇ ਵਿੱਚ ਫਿਲਮ ਦੇ ਵਿੱਚ ਫਿਲਮ ਦੇ ਰੋਲ ਚ ਤੁਸੀਂ ਰੋਲ ਦੀ ਗੱਲ ਕਰੋ ਰੋਲ ਦੀ ਗੱਲ ਨਹੀਂ ਰੋਲ ਵੀ ਇਰ ਜਾਂਦੇ ਨਹੀਂ ਕਿਉਂਕਿ ਇਹ ਕਹਾਣੀ ਐਸੀ ਜ਼ਬਰਦਸਤ ਹੈ ਮੈਂ ਤੁਹਾਨੂੰ ਕਹਿੰਨਾ 6 ਉਹ ਹੈਗੇ ਆ 6 ਕਹਾਣੀਆਂ ਇਹਦੇ ਚ ਹਾਂ ਪਰ ਮੈਂ ਜਦੋਂ ਤੁਸੀਂ ਇਹ ਫਿਲਮ ਦੇਖੋਗੇ ਤਾਂ ਹਰ ਇੱਕ ਇਹਨਾਂ ਨੂੰ ਸਾਰਿਆਂ ਨੂੰ ਆਪਣੇ ਆਪਣੇ ਰੋਲ ਪਸੰਦ ਆ ਜਿਵੇਂ ਮੈਨੂੰ ਇਹ ਮੇਰਾ ਪਸੰਦ ਹੈ ਇਹਨਾਂ ਨੂੰ ਇਹਦਾ ਪਸੰਦ ਹੈ ਇਹਨੂੰ ਇਹਦਾ ਪਸੰਦ ਹੈ ਮੈਂ ਪਰਿਵਾਰ ਦੀ ਗੱਲ ਕੀਤੀ ਜਿਵੇਂ ਪਰਿਵਾਰ ਦੀ ਸੱਚਾ ਲਾੜਲਾ ਹੁੰਦਾ हां वे शेप में आई है बच्चे को डाल दी है इधर इशारा कर है तो इस तरह में भी ये डाल दी का कनेक्शन करा दो एन एस नहीं एकदम दी कुछ ऐसा भी कोई गल नहीं है कि वो एज ग्रुप भी वखरा आप पे चल रही है हां अल्लाह के सवाल है पहले मान तो रिलीज हो रही है दर्शन की तरह जो भी ठीक ये परिवार का फिल्म है और पंजाबी से रिलेटेड है पंजाबी सबे चा सब तो बड़ी गल है कि जेडा के इदे विच हर एक क्लास ने सेंसियुटर निममता मजबूती मिले जी समस्या को ढूंढो ਬਸ ਇਹੀ ਕਹਾਂਗੇ ਜੀ ਕਿ 7 ਨਵੰਬਰ ਨੂੰ ਸਾਡੀ ਫਿਲਮ ਲੱਗ ਰਹੀ ਹੈ ਬੜਾ ਰਾਰਾ ਪੂਰਨਾ ਜ਼ਰੂਰ ਆਣਾ ਕਿਉਂਕਿ ਇਹਦੇ ਚ ਤੁਸੀਂ ਜੇ चो है, की पंजाबी नू चाहिए। नू बहुत अच्छा लगेगा मतलब एंटरटेन तो हो गु कॉमेडी भी मिलेगी तो डांसिस भी मिलेगी तो कोई ऐसा पक्ष नहीं है जो इस फिल्म च नहीं है पर कुछ ना कुछ इस फिल्म तो जरूर लेके जाओगे जो पॉजिटिव हो ਉਸ ਵੀ ਮੈਂ ਕਿਤੇ ਨਹੀਂ ਗਾਇਆ ਇਹ ਸਾਡੀ ਮੰਨਤ ਅਸੇ ਗਾਣੇ ਗਾਣੇ ਮਤਲਬ ਬੰਦਾ ਸਾਰੇ ਫੋਕ ਸੌਂਗ ਹੀ ਲੈ ਹੋਇਆ ਸਾਰੇ ਮੈਂ ਨਹੀਂ ਗਾਇਆ ਜਿਹੜਾ ਤੁਸੀਂ ਇੱਕ ਜਿਹੜਾ ਮੇਨ ਕਰ ਦੇਖ ਰਹੇ ਹੋ ਤੁਸੀਂ ਬੜਾ ਖਰਾਰਾ ਬੋਲਨਾ ਦਲੇਰ ਮੰਗੀ ਜੀ ਦਾ ਆ ਹੋਰ ਵੀ ਕਾਫੀ ਫੋਕ ਸੌਂਗ ਨੇ ਹੋਰ ਬੱਕਰੇ ਬੱਕਰੇ ਵਧੀਆ ਵਧੀਆ ਉਹਨਾਂ ਤੋਂ ਸਿੰਗਰਸ ਤੋਂ ਕੋਈ ਆਏ ਗਏ ਪਰ ਉਹ ਹੁਣ ਤੁਹਾਨੂੰ ਹੌਲੀ ਹੌਲੀ ਇੱਕ ਇੱਕ ਕਰਕੇ ਆਏਗਾ ਨਾ ਫਿਲਮ ਦੇਖੋ ਫਿਲਮ ਦੇਖੋ ਤੇ ਜੀ ਕੀ ਆਪਣੀ ਪਰਿਵਾਰ ਨੂੰ ਲੈ ਕੇ ਪੰਜਾਬੀ ਪੰਜਾਬੀ ਕਲਾ ਬਹੁਤ ਤੇ ਪੰਜਾਬੀ ਦੇ ਵਿੱਚ ਸੈਟ ਕਰਦੇ ਹਾਂ ਮੈਂ ਕਹਿਣਾ ਚਾਹਾਂਗੀ ਹੈ ਮੇਰਾ ਪਹਿਲਾ ਕਦਮ ਹੈ ਪੰਜਾਬੀ ਫਿਲਮ ਇੰਡਸਟਰੀ ਵਿੱਚ ਤੇ ਪਲੀਜ਼ ਮੈਨੂੰ ਬੜਾ ਸਪੋਰਟ ਕਰੋ ਮੇਰੀ ਫਿਲਮ ਆ ਕੇ ਵੇਖੋ 7 ਨਵੰਬਰ ਨੂੰ ਬੜਾ ਕਰਾਰਾਪੁਰਨਾ ਮੈਨੂੰ ਉੱਤੇ ਬੜਾ ਮਜ਼ਾ ਆਇਆ ਤੁਹਾਨੂੰ ਵੀ ਬਹੁਤ ਮਜ਼ਾ ਆਏਗਾ ਆਪਣੇ ਪੂਰੇ ਪਰਿਵਾਰ ਨੂੰ ਦੋਸਤਾਂ ਨੂੰ ਸਭ ਨੂੰ ਲੈ ਕੇ ਆਓ ਐਂਡ ਦੇਖੋ ਬੜਾ ਕਰਾਰਾਪੁਰਨਾ ਇਹ ਤਾਂ ਬੜੇ ਦਰਗਾਹ ਹੈ ਲਾਸਟ ਸਿਰਸਵ ਪੰਜਾਬ ਦੇ ਵਿੱਚ ਬੜਾ ਐਸੀ ਉਹ ਜਗਾਹ ਹੈ ਕਲਾਕਾਰਾਂ ਨੇ ਦੁਕਾਨਾਂ ਮਾਰਕ ਕੀਤੀ ਅਸੀਂ ਤੇ ਦੇਖਿਆ ਕਿ ਜਿਹੜੇ ਬਾਲੀਵੁੱਡ ਦੇ ਜਾਂ ਸਿੰਗਰ ਨੇ ਉਹ ਕੁੜੇ ਪਾਣੀ ਵਿੱਚ ਜਾ ਕੇ ਲੁਟਾ ਦਿੱਤਾ ਹਾਂ ਜੀ ਦੇਖੋ ਜੀ ਪੰਜਾਬ ਤੇ ਬੜੀਆਂ ਮੁਸੀਬਤਾਂ ਆਈਆਂ ਪਰ ਪੰਜਾਬ ਇੱਕ ਐਸੀ ਜਗ੍ਹਾ ਹੈ ਕਿ ਜਿਹੜੀ ਹਮੇਸ਼ਾ ਖੜੀ ਹੋਈ ਹੈ ਹਾਂ ਜੀ ਮਤਲਬ ਪੰਜਾਬ ਦੇ ਲੋਕਾਂ ਨੇ ਬਾਹਰਲੇ ਵੀ ਜਾਏ ਗੁਜਰਾਤ ਹੋਵੇ ਕਿ ਰਾਜਸਥਾਨ ਹੋ ਜਿੱਥੇ ਵੀ ਪ੍ਰੋਬਲਮ ਆਈ ਹੈ ਉੱਥੇ ਪੰਜਾਬੀ ਸਾਡੇ ਖੜੇ ਹੋ ਜਾਂਦੇ ਆ ਸੋ ਪੰਜਾਬ ਕਦੀ ਡੁੱਬ ਨਹੀਂ ਸਕਦਾ ਬਟ ਜਦੋਂ ਆਇਆ ਸੀ ਐਸਾ ਮਤਲਬ ਮੈਂ ਨਾ ਜਿੰਦਾਂਸੀ ਸ਼ੂਟਿੰਗ ਕਰਦੇ ਆ ਜਾਂ ਰੀਲਸ ਬਣਾਉਂਦੇ ਆ ਨਾ ਉਹਨੇ ਟਾਈਮ ਲਈ ਸਾਰੀਆਂ ਰੀਲਾਂ ਵਿਲਾ ਮੈਂ ਤਾਂ ਬੰਦ ਕਰਤੀਆਂ ਬਟ ਇੰਨੀ ਜ਼ਿਆਦਾ ਮੈਂ ਔਰ ਮੈਂ ਜਾਨਵਰਾਂ ਦੇ ਨਾਲ ਬਹੁਤ ਜੁੜੀ ਹੋਈ ਹਾਂ ਸਟ੍ਰੇ ਅਨੀਮਲਸ ਆ ਖਾਣੇ ਦਾ ਤਾਂ ਤੁਹਾਨੂੰ ਪਤਾ ਟਰਾਲੇ ਦੇ ਟਰਾਲੇ ਆ ਗਏ ਐਮਾ ਖਾਣਾ ਆ ਗਿਆ ਕਿ ਮਤਲਬ ਜਿੱਦੀ ਲੋਡ ਵੀ ਨਹੀਂ ਸੀ ਉਹਨੇ ਜ਼ਿਆਦਾ ਆ ਗਿਆ ਪਰ ਜਾਨਵਰਾਂ ਨੂੰ ਵੀ ਜਦੋਂ ਮੈਂ ਦੇਖਦੀ ਸੀ ਕਿ ਜਦੋਂ ਸਾਡੀਆਂ ਮੱਝਾਂ ਰੂੜੀਆਂ ਜਦੋਂ ਸਾਡੇ ਉਹ ਹੋ ਟੈਸਟਰੀ ਐਨੀਮਲ ਜਿਹੜੇ ਕੁੱਤੇ ਮਰੇ ਜਾਂ ਉਹ ਉਹ ਵੀ ਐਨਾ ਮੈਨੂੰ ਬਹੁਤ ਹੀ ਜ਼ਿਆਦਾ ਮਤਲਬ ਮੈਨੂੰ ਰੋਜ਼ ਰੋਜ਼ ਰੋਈ ਐ ਉਹਨਾਂ ਦਿਨਾਂ ਚ ਹਰ ਰੋਜ਼ ਮੈਨੂੰ ਰੋਣਾ ਆਇਆ ਤੇ ਮੈਂ ਵੀ ਮੈਂ ਉਹਨਾਂ ਨੂੰ ਦੱਸਣਾ ਚੰਦੀ ਪਰ ਮੈਂ ਵੀ ਕਿਤੇ ਨਾ ਕਿਤੇ ਉਹਦੇ ਚ ਜੁੜੀ ਵੀ ਸੀਗੀ ਹਰ ਤਰ੍ਹਾਂ ਨਾਲ ਅਸੀਂ ਜੁੜੇ ਹੋਏ ਸੀਗੇ ਔਰ ਸਾਰੇ ਸਾਡੀ ਫਿਲਮ ਇੰਡਸਟਰੀ ਵੀ ਸੀਗੀ ਸਿੰਗਰ ਸੀਗੇ ਸਭ ਸਭ ਨੇ ਆਪਣੇ ਵੱਲੋਂ ਪੂਰੀ ਸਾਰਿਆਂ ਨੇ ਅਰਦਾਸਾਂ ਵੀ ਕੀਤੀਆਂ ਸਭ पर ਮੈਂ ਇਹ ਕਦਾ ਜ਼ਰੂਰ ਕਹਿਣਾ ਚਾਹੀਏ ਕਿ ਪੰਜਾਬ ਦਾ ਪੰਜਾਬ ਹੀ ਹੈ ਜੇ ਪੰਜਾਬ ਨੂੰ ਕੋਈ ਨਹੀਂ ਚੁਕਾ ਸਕਦਾ ਕਿੰਨੀਆਂ ਮੁਸੀਬਤਾਂ ਆ ਜਾਏ ਪੰਜਾਬ ਫੇੜਾ ਹੋ ਜਾਵੇ ਪੰਜਾਬ ਚੜ੍ਹਦੀ ਕਲਾ ਚ ਹੈ ਤੇ ਹਮੇਸ਼ਾ ਰਹੇਗਾ